ਸਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਦੀ ਸਹਾਇਤਾ ਤੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਉਹ ਸ਼ਰਮਾ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੇ ਗਾਇਦਲ ਅਨੁਸਾਰ ਜਿਲ੍ਹਾ ਪਟਿਆਲਾ ਪੁਲਿਸ ਨੂੰ ਅਸੀਂ ਕਲੌਸਡ ਵਿੱਚ ਜਿਹੜਾ ਹੈ ਉਹ ਮਾਰਿਆਂ ਅੰਸਰਾਂ ਦੇ ਖਿਲਾਫ ਜਿਹੜਾ ਹੈ ਸਖਤੀ ਨਾਲ ਕਾਰਵਾਈ ਕਰ ਰਹੇ ਹਾਂ ਫਿਲਹਾਲ ਸਮੇਂ ਤੋਂ ਤੇ ਹੋ ਨਸ਼ੇ ਦੀ ਗੱਲ ਹੋਵੇ ਚਾਹੇ ਕੋਈ ਚੋਰਾ ਦੀ ਗੱਲ ਹੋਵੇ ਚਾਹੇ ਕੋਈ ਹੋਰ ਮਾਰੇ ਕੰਮ ਕਰਨ ਵਾਲੇ ਦਰਹਾਂ ਦਾ ਮਾਮਲਾ ਹੋਵੇ ਪਰ ਕੱਲ ਸਾਡੀ ਜਿਹੜੀ ਹੈ ਸ਼ੰਭੂ ਪੁਲਿਸ ਦੀ ਜਿਹੜੀ ਟੀਮ ਨੇ ਐਸਐਸਓ ਸ਼ੰਭੂ ਇੰਸਪੈਕਟਰ ਮੋਪਾਲ ਵਰਕਰ ਤੇ ਉਹਦੇ ਨਾਲ ਸਾਰੀ ਟੀਮ ਚੌਕੀਦਾਰ ਟੇਪਲਾ ਐਸੇ ਅਵਤਾਰ ਸਿੰਘ ਉਹਨਾਂ ਰਸ਼ਵੀ ਗੁਹਾਨ ਤੇ ਸਾਰੇ ਸਟਾਫ ਨੇ ਬੜੀ ਮਿਹਨਤ ਨਾਲ ਜਿਹੜਾ ਹੈ ਇਹ ਮੋਰਸਲ ਚੋਰ ਲੋਕ ਕਾਬੂ ਕੀਤਾ ਜਿਹਦੇ ਵਿੱਚ ਉਹਨਾਂ ਨੇ ਤਿੰਨ ਮੋਰਸਲ ਚੋਰੀ ਦੇ ਰਾਮ ਰਾਮ ਕੀਤੇ ਨੇ ਇੱਕ ਚਾਰ ਬੰਦੇ ਨਗਰੋਸ਼ ਜਿਹੜਾ ਕਿ ਚੋਰੀ ਦੀ ਮੋਟਰਸਾਈਕਲ ਇਕੱਠੇ ਕਰਕੇ ਉਥੇ ਵੇਚਣ ਦੀ ਯਾਰੀ ਸੀ ਆ ਤੇ ਜਦੋਂ ਇਹਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਉਹਨਾਂ ਨੂੰ ਅੰਗਿਆਤੀ ਸਮੇਂ ਮੋਟਰਸਾਈਕਲ ਜਿਹੜਾ ਕਬੂਦਤਾ ਵਕਤੇ ਤੇ ਇਹਨਾਂ ਬੱਸ ਉਹ ਤਿੰਨ ਮੋਟਰਸਾਈਕਲ ਜਿਹੜਾ ਹੈ ਬਰਾਮਦ ਕੀਤੇ ਇਹਨਾਂ ਚ ਇੱਕ ਦੋਸ਼ੀ ਹਰਵਿੰਦਰ ਸਿੰਘ ਅਲਫ ਜੱਗੀ ਦਨਿਹੜੇ ਦਾ ਦੂਸਰਾ ਅਭਿਸ਼ੇਕ ਕੁਮਾਰ ਜਿਹੜਾ ਰਾਜਪੁਰਾ ਕਲੋਮੀ ਦਾ ਪ੍ਰਤਾਪ ਕਲੋਮੀ ਰਾਜਪੁਰਾ ਦਾ ਤੀਸਰਾ 라ਜਵੀਰ ਸਿੰਘ ਹੈ ਤੇ ਚੌਥਾ ਜਿਹੜਾ ਆਕਾਸ਼ਦੀਪ ਸਿੰਘ ਹੈ ਸ਼ੰਭੂ ਕਲਾ ਦੇ ਨੇ ਇਹਨਾਂ ਚੋਂ ਜਿਹੜਾ ਹਰਵਿੰਦਰ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਚੋਰੀ ਦਾ ਮੁਕੱਦਮਾ ਦਰਜ ਹੈ। ਕਟਵਾਲੀ ਥਾਣੇ ਦੇ ਵਿੱਚ। ਤੇ ਇਹਨਾਂ ਤੋਂ ਸ਼ਕਤੀ ਦਾ ਪੁਸ਼ਟੀ ਯਾਰੀਅਤ ਤੇ ਤੈਨ ਮੋਰਸ ਲਿਖਣਾ ਤੋਂ ਬਰਾਮਦ ਕਰ ਲੈਣਾ ਹੈ। ਬਾਕੀ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਣਾ ਹੈ। ਪੇਸ਼ ਕਰਕੇ ਇਹਨਾਂ ਦਾ ਫੋਲਸਮਾਨ ਲਵਾਂਗੇ ਤੇ ਇਹਨਾਂ ਤੋਂ ਹੋਰ ਵੀ ਵੱਡੇ ਜਿਹੜੀ ਹੈ ਗ੍ਰਾਮੀ ਸੰਭਾਵਨਾ ਹੈ ਤੇ ਅਸੀਂ ਉਹ ਕਰਾਂਗੇ। ਜਿਹੜੀ ਇਹਨਾਂ ਕੋਲ ਕੁਵਾੜੀ ਹੈ ਖਰੀਦੇ ਹੈਗੀਆਂ ਉਹਨਾਂ ਦੀ ਵੀ ਕੋਈ ਕਾਰਵਾਈ ਕੀਤੀ ਜਾਵੇ। ਤਾਂ ਜਿਹੜਾ ਵੀ ਇਹਨਾਂ ਨਾਲ ਜੁੜਿਆ ਹੋਇਆ ਕੋਈ ਮੋਟਰਸਾਈਕਲ ਚੋਰੀ ਕਰੌਣ ਦਾ ਹੋਇਆ ਕਿਸੇ ਵੀ ਤਰੀਕੇ ਨਾਲ ਸਿੱਧਾ ਜਾ ਸਿੱਧੇ ਜਾਂ ਚੋਰੀ ਦਾ ਮਾਲ ਲੈਂਦਾ ਹੋਇਆ ਇਹਨਾਂ ਨੂੰ ਹਲਾਸ਼ਰੀ ਦਿੰਦਾ ਹੋਇਆ ਉਹਦੇ ਨਾਲ ਵੀ ਅਸੀਂ ਸਖੀਰਾਂ ਕਰ ਰਹੇ ਹਾਂ ਇਨਵੈਸਟੀਗੇਸ਼ਨ ਦੇ ਦੌਰਾਨ ਕੁਝ ਗੱਲਾਂ ਸਾਹਮਣੇ ਆਈਆਂ ਨੇ ਨਿਯੂਰਜ ਇਨਵੈਸਟੀਗੇਸ਼ਨ ਕਿਹਨੂੰ ਵੇਚਣ ਜਾਰੀ ਸੀ ਤੇ ਅਜੇ ਅਸੀਂ ਕਰ ਰਹੇ ਹਾਂ ਜਦੋਂ ਵੀ ਸਾਨੂੰ ਯੂਨੀਵਰਸਿਟੀ ਜਿਹੜੀ ਗੱਲ ਸਾਹਮਣੇ ਆਵੇ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਾਂਗੇ ਇਹ ਚਾਰੇ ਜਿਵੇਂ ਕੋਈ ਆਪਣਾ ਹਲਕਾ ਕੋਈ ਹੋਰ ਉਹ ਰਾਜਪੜਾ ਨਾਲ ਹੀ ਸੰਬੰਧਿਤ ਨੇ ਇਹਨਾਂ ਚਾਰੋਂ ਦੇ ਲਾਭਾ ਹੋਰ ਨੂੰ ਕੋਈ ਮੰਨਿਆ ਵੀ ਚਾਇਆ ਇਹਨਾਂ ਦੇ ਗੈਂਗ 'ਚ ਜਾਂ ਇਹਨਾਂ ਦੀ ਜਿਹੜੀ ਟੀਮ 'ਤੇ ਹੋਰ ਹੋਜੇ ਤੱਕ ਨਹੀਂ ਕੋਈ ਗੱਲ ਸਾਹਮਣੇ ਪਰ ਜੇ ਕੋਈ ਆਈ ਤਾਂ ਤਾਨੂੰ ਪੇਸ਼ ਵੀ ਕਰਨਾ ਫਾਈਲ ਵੀ ਪੂਰੀ ਕਰਨੀ ਹੁੰਦੀ ਹੈ ਕਿ ਕਿਹੜੀ ਕਿਹੜੀ ਜਗ੍ਹਾ ਤੋਂ ਇਹਨਾਂ ਨੇ ਇਹ ਮੋਟਰਸਾਈਕਲ ਵੇਰਾ ਚੋਰੀ ਕੀਤੇ ਨੇ ਉਹ ਵੀ ਅਜੇ ਤੱਕ ਅਸੀਂ ਤੁਹਾਨੂੰ ਅਗਲੇ ਦੌਰਚ ਦੱਸਾਂਗੇ ਜਿਵੇਂ ਪੈਸ ਨੋਟ ਜਿਹੜਾ ਦੱਸਿਆ ਮੋਹਾਲੀ ਤੋਂ ਜੀ ਇਹ ਜਿਵੇਂ ਡਾਕਟਰ ਨਾਲ ਸੰਬੰਧਿਤ ਨੇ ਡਾਕਟਰ ਤੋਂ ਵੀ ਕੋਈ ਜਿਵੇਂ ਸਿਵਾਈਪਾਰਕ ਤੋਂ ਬਾਅਦ ਵੀ ਚੋਰੀ ਹੋ ਰਹੇ ਨੇ ਕਲੋਨੀਆ ਤੋਂ ਵੀ ਉਹ ਇਹ ਮੋਟਰਸਾਈਕਲਾਂ ਦੇ ਜਿਹੜੇ ਮਾਲਕਾਂ ਦਾ ਪਤਾ ਕਰਕੇ ਕੋਈ ਇਹਦਾ ਨੰਬਰ ਵੇਰਾ ਟਾਈ ਹੁੰਦੇ ਨੇ ਇਹਨਾਂ ਨੇ ਤਾਂ ਉਹ ਨੰਬਰ ਵੇਰਾ ਟ੍ਰੇਸ ਕਰਕੇ ਅਸੀਂ ਜੇ ਅਸੀਂ ਨੰਬਰ ਨੂੰ ਟ੍ਰੇਸ ਕਰਕੇ ਉਹ ਮਾਲਕਾਂ ਤੱਕ ਪਹੁੰਚ ਕਰਾਂਗੇ ਤਾਂ ਉਹ ਫਿਰ ਮਤਲਬ ਉਹ ਅੱਜ ਕੁਝ ਇਤ ਮੇਨ ਤਾਂ ਫਿਲਹਾਲ ਤਾਂ ਵੇਚਣ ਦੀ ਗੱਲ ਐ ਅੱਗੇ ਇਹ ਕੀ ਕਰਦੇ ਨੇ ਜਾਂ ਇਹਨਾਂ ਨੇ ਇਹ ਕੌਂਗ ਦੇ ਚੋਰੀ ਕੀਤੇ ਨੇ ਕਿੱਥੇ ਇਹਨਾਂ ਨੇ ਯੂਜ਼ ਕੀਤੇ ਨੇ ਜਾਂ ਇਹਨਾਂ ਨੇ ਕੋਈ ਹੋਰ ਕ੍ਰਾਈਮ ਕੀਤਾ ਉਹ ਅੱਗੇ ਇਨਵੈਸਟੀਗੇਸ਼ਨ ਦੇਖਾਂਗੇ ਨਾ ਸਰ ਜੀ ਤੁਹਾਡੇ ਕੋਲੋਂ ਕੀ ਧਾਰਾ ਲਾਈ ਜੀ ਹੋਣੀ ਇਹਨਾਂ ਤੇ ਅਸੀਂ ਜਿਹੜੀ ਹੈਗੀ ਨਵੇਂ ਕਾਨੂੰਨ ਦੀ 303 ਬੀ ਐਨ ਐਸ ਤੇ 317 ਜਿਹਦੇ ਨਾਲ ਦੋ ਰਿਓਤਾਂ ਲਾ ਕੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ